ਪੰਜਾਬ ਭਾਜਪਾ ਦੇ ਸਾਬਕਾ ਪ੍ਰਧਾਨ ਅਤੇ ਸਾਬਕਾ ਰਾਜ ਸਭਾ ਮੈਂਬਰ ਸ਼ਵੇਤ ਮਲਿਕ ਨੇ ਪੰਜਾਬ ਸਰਕਾਰ ਤੇ ਹੜ੍ਹ ਦੌਰਾਨ ਆਪਣੀ ਜ਼ਿੰਮੇਵਾਰੀ ਤੋਂ ਭੱਜਣ ਅਤੇ ਕੇਂਦਰ ਵੱਲੋਂ ਸੂਬੇ ਦੇ ਲੋਕਾਂ ਦੀ ਮਦਦ ਲਈ ਭੇਜੀਆਂ ਰਕਮਾਂ ਖੁਰਦ-ਬੁਰਦ ਕਰਨ ਦਾ ਦੋਸ਼ ਲਾਇਆ ਹੈ। ਬਠਿੰਡਾ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਉਹਨਾਂ ਕਿਹਾ ਕਿ ਕੇਂਦਰ ਵੱਲੋਂ ਪੰਜਾਬ ਦੇ ਵਿਕਾਸ ਲਈ ਹਰ ਸੰਭਵ ਉਪਰਾਲਾ ਕੀਤਾ ਜਾ ਰਿਹਾ ਹੈ, ਪਰ ਸੂਬਾ ਸਰਕਾਰ ਕੇਂਦਰ ਦੇ ਫੰਡਾਂ ਨੂੰ ਆਪਣੇ ਨਿੱਜੀ ਕਾਰਜਾਂ ਲਈ ਖਰਚ ਕੇ ਝੂਠੇ ਦੋਸ਼ ਲਾਉਣ 'ਚ ਰੁੱਝੀ ਹੋਈ ਹੈ।
ਗਠਬੰਧਨ ਵਿੱਚ ਇਕੱਠੇ ਹੋ ਗਏ ਤੇ ਕਾਂਗਰਸ ਵੀ ਆਪਣੇ ਰੋਲ ਤੋਂ ਭੱਜ ਗਈ ਲੋਕਾਂ ਨੂੰ ਛੱਡ ਕੇ, ਔਰ ਆਮ ਆਦਮੀ ਪਾਰਟੀ ਵੀ ਭੱਜ ਗਈ। ਤੇ ਭਾਰਤੀ ਜਨਤਾ ਪਾਰਟੀ ਦੇ ਮੈਨੂੰ ਗੌਰਵ ਹੈ, ਮੋਦੀ ਸਾਹਿਬ ਤੇ ਮੈਨੂੰ ਗੌਰਵ ਹੈ, ਪਰ ਇਹ ਲੋਕ ਖਰਚ ਕਰਨ ਦੇ ਵਿੱਚ ਜੋ ਇਹਨਾਂ ਨੇ ਆਪਣੀਆਂ ਸੁਵਿਧਾਵਾਂ ਦੇ ਉੱਤੇ ਖਰਚ ਕਰ ਦਿੱਤਾ, ਇਹਨਾਂ ਨੇ ਲੋਕਾਂ ਤੇ ਨਹੀਂ ਖਰਚ ਕੀਤਾ। ਸੋ ਮੈਂ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਨਾ ਕਿ ਜਿੰਨਾ ਜਾਨੀ ਮਾਲੀ ਪੰਜਾਬ ਦਾ ਨੁਕਸਾਨ ਹੋਇਆ ਹੜ੍ਹਾਂ ਦਾ, ਜਾਂ ਜਿੰਨਾ ਮਾਲ ਜਾਨੀ ਮਾਲੀ ਪੰਜਾਬ ਦਾ ਨੁਕਸਾਨ ਹੋਇਆ ਮਾਫੀਆ ਰਾਜ ਕਰਕੇ, ਕਿਉਂਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਗੋਡੇ ਟੇਕੀ ਬੈਠੀ ਹੈ।